ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਪਖੰਡੀਆਂ ਦਾ ਤਾਂ ਹੁਣ ਆਹ ਹਾਲ ਹੋ ਚੁੱਕਿਆ ਕਿ ਲੋਕਾਂ ਨੂੰ ਚੌਂਕੀਆਂ ਤੇ ਬੁਲਾ ਕੇ, ਲੋਕਾਂ ਨੂੰ ਪੁੱਛਾਂ ਦੇ ਕੇ, ਉਸ ਤੋਂ ਬਾਅਦ ਉਸੇ ਡੇਰੇ ਦੇ ਵਿੱਚ ਬੈਠ ਕੇ ਕਿਵੇਂ ਦੀ ਮਸਤੀ ਕੀਤੀ ਜਾਂਦੀ ਹੈ ਜਾਂ ਫਿਰ ਕੀ ਕੁਝ ਕੀਤਾ ਜਾਂਦਾ, ਉਸ ਦਾ ਵੀਡੀਓ ਤੁਹਾਨੂੰ ਅਸੀਂ ਅੱਜ ਦਿਖਾਉਂਦੇ ਹਾਂ ਕਿ ਕਿਵੇਂ ਜਿਹੜੀ ਇਹ ਮਾਤਾ ਜਾਂ ਇੱਥੇ ਜਿਹੜੇ ਲੋਕ ਬੈਠੇ ਨੇ, ਜਿਹੜੇ ਆਪਦੇ ਆਪ ਨੂੰ ਆਏ ਕਹਾਉਂਦੇ ਨੇ ਵੀ ਅਸੀਂ ਸ਼ਕਤੀਆਂ ਸਾਨੂੰ ਪ੍ਰਦਾਨ ਨੇ, ਅਸੀਂ ਲੋਕਾਂ ਦਾ ਇਲਾਜ ਕਰਦੇ ਹਾਂ, ਲੋਕਾਂ ਦੇ ਮਸਲੇ ਹੱਲ ਕਰਦੇ ਹਾਂ, ਉਹਨਾਂ ਦੇ ਘਰੇਲੂ ਕਲੇਸ਼ ਦੂਰ ਕਰਦੇ ਹਾਂ, ਕੇਲਿਆਂ ਦੇ ਉੱਤੇ ਮੰਤਰ ਮਾਰ ਕੇ, ਸੇਬਾਂ ਦੇ ਉੱਤੇ ਮੰਤਰ ਮਾਰ ਕੇ ਜਾਂ ਫਿਰ ਦਾਰੂ ਦੀਆਂ ਬੋਤਲਾਂ ਜਾਂ ਹੋਰ ਮੀਟ, ਅੰਡਾ, ਸ਼ਰਾਬ ਚੜਾ ਕੇ ਅਸੀਂ ਲੋਕਾਂ ਦਾ ਘਰ-ਬਾਰ ਬਿਲਕੁਲ ਠੀਕ ਕਰ ਦਿੰਦੇ ਹਾਂ ਤੇ ਅਸੀਂ ਅੱਖਾਂ ਬੰਦ ਕਰਕੇ ਇਹ ਵੀ ਦੱਸ ਦਿੰਦੇ ਹਾਂ ਕਿ ਲੋਕਾਂ ਨੂੰ ਤਕਲੀਫ ਕੀ ਹੈ। ਜਿਹਦੇ ਚੱਲਦੇ ਇਹ ਪਖੰਡੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਚੱਲ ਰਹੇ ਨੇ। ਜਦੋਂ ਪਖੰਡਵਾਦ ਦਾ ਇਸ ਤਰੀਕੇ ਦੇ ਨਾਲ ਪ੍ਰਚਾਰ ਹੁੰਦਾ ਤਾਂ ਲੋਕ ਹੋਰ ਵੀ ਇਹਨਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਜਾ ਕੇ ਡਿੱਗਦੇ ਨੇ, ਪਰ ਅਸਲ ਇਹਨਾਂ ਪਖੰਡੀਆਂ ਦੀ ਹਕੀਕਤ ਕੀ ਹੁੰਦੀ ਆ, ਇਸ ਤੋਂ ਲੋਕ ਅਣਜਾਣ ਹੁੰਦੇ ਨੇ। ਲੋਕ ਸੋਚਦੇ ਨੇ ਕਿ ਨਹੀਂ, ਇਹਨਾਂ ਦੀ ਤਾਂ ਸਿੱਧੀ ਜਿਹੜੀ ਕਿ ਦੇਵੀ ਦੇਵਤਿਆਂ ਦੇ ਨਾਲ ਰੂਹ ਜੁੜੀ ਹੋਈ ਆ, ਇਹ ਤਾਂ ਚੰਗਾ ਪਤਾ ਹੀ ਹੁੰਦਾ ਵੀ ਕੀ ਚੰਗਾ ਤੇ ਕੀ ਮਾੜਾ, ਇਹ ਸਾਡਾ ਚੰਗਾ ਹੀ ਕਰਨਗੇ। ਪਰ ਫਿਰ ਆਹ ਵੀਡੀਓ ਦੇਖ ਲਓ ਜਿਹੜੇ ਲੋਕ ਪਖੰਡਵਾਦ ਕੋਲ ਜਾਂਦੇ ਨੇ।
बाबा जी देना नहीं देना, पेट्रोल पंप नहीं देना, पेट्रोल पंप नहीं देना। मैं उसमें तीली लगा दूंगा जाके।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਹੈ ਕਿ ਕੀ ਮੈਂ ਮਸਤੀ ਦੇ ਵਿੱਚ ਚੌੜ ਕਰਕੇ ਕਿਹਾ ਜਾ ਰਿਹਾ ਅਸੀਂ ਪੈਟਰੋਲ ਪੰਪ ਨਹੀਂ ਦੇਣਾ, ਅਸੀਂ ਅੱਗ ਲਾ ਦੇਣੀ ਹੈ। ਕੀ ਚੀਜ਼ ਹੈ? ਕੀ ਇਹ ਲੋਕਾਂ ਦੇ ਘਰ ਬਚਾਉਣਗੇ? ਜਿਹੜੇ ਲੋਕ ਆਪ ਅਜਿਹੇ ਪੁੱਠੇ ਸਿੱਧੇ ਕੰਮ ਕਰਦੇ ਹੋਣ, ਜਿਹੜੇ ਵੀ ਕੋਈ ਵੀ ਆ, ਜੇਕਰ ਕਿਸੇ ਇਨਸਾਨ ਦੀ ਉਸ ਗੁਰੂ ਦੇ ਨਾਲ ਜਾਂ ਕਿਸੇ ਵੀ ਦੇਵੀ ਦੇਵਤੇ ਜਿਹਨੂੰ ਵੀ ਉਹ ਮੰਨਦੇ ਨੇ, ਜਿਹੜੇ ਵੀ ਧਰਮ ਨੂੰ ਮੰਨਦੇ ਨੇ, ਜਿਹਦੀ ਸੱਚੇ ਦਿਲੋਂ ਲਿਵ ਲੱਗੀ ਹੋਊਗੀ ਨਾ, ਉਹਨੂੰ ਮਸਤੀ ਕਰਨ ਦਾ ਛੱਡੋ, ਉਹਨੂੰ ਖਾਣ ਪੀਣ ਦਾ ਵੀ ਸਮਾਂ ਨਹੀਂ ਹੁੰਦਾ, ਕਿਉਂਕਿ ਸਾਡੇ ਗੁਰੂਆਂ ਨੇ ਜਿਹੜੀਆਂ ਕਿ ਇਹਨਾਂ ਚੀਜ਼ਾਂ ਨੂੰ ਕੀਤਾ ਹੋਇਆ। ਸਾਡੇ ਗੁਰੂਆਂ ਨੇ ਗੁਰੂ ਨੂੰ ਕਿਵੇਂ ਪਾਇਆ, ਉਹਨਾਂ ਨੇ ਕਿੰਨਾ ਕੁਝ ਕੀਤਾ, ਆਪਣਾ ਪਰਿਵਾਰ ਵਾਰਿਆ, ਸੀ ਤੱਕ ਨਹੀਂ ਕੀਤੀ। ਪਰ ਅੱਜ ਦੇ ਲੋਕ ਲੋਕਾਂ ਦੇ ਸਾਹਮਣੇ ਪਖੰਡਵਾਦ ਕਰਦੇ ਨੇ ਤੇ ਬਾਅਦ ਦੇ ਵਿੱਚੋਂ ਗਾਣਾ ਨਾਚ ਕਰਦੇ ਨੇ ਤੇ ਬਾਅਦ ਦੇ ਵਿੱਚ ਮਸਤੀਆਂ ਕਰਦੇ ਨੇ, ਚੰਗੇ ਆਪਣੇ ਘਰ ਵਾਲੇ ਨਾਲ ਰੀਲਾਂ ਪਾਈਆਂ ਜਾਂਦੇ ਨੇ, ਚੰਗੇ ਟੌਪ ਜੀਨ, ਚੰਗਾ ਘੁੰਮ ਕੇ ਆਉਂਦੇ ਨੇ, ਚੰਗੇ ਪੱਬਾਂ ਕਲੱਬਾਂ 'ਚ ਜਾਂਦੇ ਨੇ। ਤੁਹਾਡੇ ਵਰਗੇ ਦੇ ਸਾਹਮਣੇ ਇਹ ਇੰਨੇ ਸਾਧ ਬਣ ਜਾਂਦੇ ਨੇ ਕਿ ਸਾਡੇ ਜਿੰਨਾ ਤਾਂ ਕੋਈ ਚੰਗਾ ਹੀ ਕੋਈ ਨਹੀਂ। ਤਾਂ ਅਜਿਹੇ ਪਖੰਡਵਾਦ ਤੋਂ ਬਚਿਆ ਕਰੋ। ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਤੁਹਾਡੀ ਬੁੱਧੀ ਕਿਉਂ ਭ੍ਰਿਸ਼ਟ ਹੁੰਦੀ ਜਾ ਰਹੀ ਹੈ ਕਿ ਤੁਸੀਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗੇ ਹੋਏ ਹੋ? ਤਾਂ ਜਿੰਨੀ ਜਲਦੀ ਹੋ ਸਕਦਾ ਸਮਝੋ ਤੇ ਇਹਨਾਂ ਪਖੰਡੀਆਂ ਤੋਂ ਆਪਣਾ ਖਹਿੜਾ ਛੁਡਵਾ ਲਓ। Bureau report.